ਉੱਤੇ ਟੰਗੀ ਦਾ। ਕੋਈ ਬੱਕਰੀ ਦੇ ਕੰਨਾਂ 'ਚ ਇਹ ਗੱਲ ਪਾ ਦਿਓ, ਉਹ ਪਾ ਕੇ ਝਾਂਜਰਾਂ ਨਹੀਂ ਕਦੇ ਸ਼ੇਰ ਕੋਲੋਂ ਲੰਘੀ ਦਾ। ਜੇ ਅੱਜ ਸਾਡੇ ਖੇਤਾਂ 'ਚ ਟਾਵਰ ਲੱਗੇ, ਲੋਹਾ ਲੱਗਿਆ ਨਾ, ਫੈਕਟਰੀਆਂ ਉੱਗੀਆਂ, ਇਹ ਸਾਡਾ ਕਸੂਰ ਹੈ। ਪਰ ਉਹਨੂੰ ਦੱਸ ਦਿਓ, ਉਹ ਸਾਡੇ ਚਮਲਾਏ ਸਾਡੇ ਗਿੱਟਿਆਂ ਨੂੰ ਆਉਂਦੇ ਆ। ਫਾਂਸੀਆਂ ਸਾਡੇ ਹਿੱਸੇ ਆ ਗਈਆਂ ਤੇ ਸਵਾਦ ਲੈਣ ਨੂੰ ਗੁਜਰਾਤੀ ਜੰਮ ਪਏ, ਫਿੱਟ ਲਾਹਨਤ ਹੈ। ਅੰਬਾਨੀ ਦੇ ਘਰ ਵਾਲੀ 3.5 ਲੱਖ ਦੇ ਕੱਪ ਚਾਹ ਪੀਂਦੀ ਹੈ, ਉਹ ਪੈਸਾ ਕਿਹਦਾ ਹੈ? ਉਹ ਸਾਡਾ ਪੈਸਾ ਹੈ। ਪਹਿਲਾਂ ਤਾਂ ਇਹ ਕਹਿੰਦੇ ਸੀ ਅਕਾਲੀ ਦਲ ਜਿੰਦਾਬਾਦ, ਕਾਂਗਰਸ ਜਿੰਦਾਬਾਦ। ਯਾਰਾ ਕੱਟ ਕੇ ਨਾ ਪਾ ਦਿਓ ਵੀ ਅਮਰੀਕ ਉਹਨਾਂ ਦੀ ਸਿਫਤ ਕਰੀ ਜਾਂਦਾ ਹੈ। ਮੇਰਾ ਭਰਾ, ਇਹਦਾ ਐਂਡ we ਸੁਣ ਲਿਓ ਨਾ। ਜਿੰਨੇ ਵੀ ਤੁਸੀਂ ਸਾਰੇ 26 ਤਰੀਕ ਨੂੰ ਮੋਦੀ ਦੇ ਭੋਗ ਤੇ ਜਾਣ ਲਈ ਤਿਆਰ ਹੋ, ਸਾਰੇ ਗੱਜ ਕੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਹੁਤ ਹੋਈਆਂ, ਲੱਖੇ ਵੀਰੇ ਨੇ ਬੜੀ ਡੂੰਘੀ ਗੱਲ ਕੀਤੀ ਵੀ ਜਿਹੜੀ ਪੰਜਾਬੀ ਮਾਂ ਬੋਲੀ ਹੈ, ਕਿਉਂਕਿ ਮੈਂ ਜ਼ਿਆਦਾ ਨਹੀਂ ਬੋਲਣਾ, ਐਡਾ ਵਧੀਆ ਬੁਲਾਰਾ ਨਹੀਂ ਹੈਗਾ, ਗਰਾਊਂਡਾਂ ਦੇ ਵਿੱਚ ਥੋੜ੍ਹਾ ਬਹੁਤ ਹੈ। ਇਹ ਤੁਹਾਡੇ ਬਣਾਏ ਦੁਨੀਆ ਦੇਖ ਲਈ, ਸਾਰਾ ਯੂਰਪ, ਸਾਰਾ ਕੈਨੇਡਾ, ਸਾਰਾ ਇੰਗਲੈਂਡ, ਸਾਰਾ ਆਸਟ੍ਰੇਲੀਆ, ਨਿਊਜ਼ੀਲੈਂਡ, ਇਹ ਤੁਹਾਡੇ ਕਰਕੇ ਮੈਂ ਘੁੰਮ ਆਇਆ, ਮੈਂ ਦੇਖ ਆਇਆ। ਮੇਰੀਆਂ ਤਾਂ ਯਬਲੀਆਂ, ਮੈਂ ਬਾਹਲਾ ਵੱਡਾ ਬੁਲਾਰਾ ਨਹੀਂ, ਮੈਥੋਂ ਬਹੁਤ ਗਲਤੀਆਂ ਹੋ ਜਾਂਦੀਆਂ, ਮੈਂ ਪਹਿਲਾਂ ਹੀ ਤੁਹਾਡੇ ਤੋਂ ਮਾਫੀ ਮੰਗ ਲੈਨਾ, ਕਿਉਂਕਿ ਆਹ ਪਿੱਛੇ ਜਿਹੇ ਕਿ ਮੈਂ ਲੀਡਰ ਬਾਰੇ ਥੋੜ੍ਹਾ ਜਿਹਾ ਪੁੱਠਾ ਸਿੱਧਾ ਬੋਲਤਾ, ਹੁਣ ਤੱਕ ਫੋਨ ਕਰਦਾ ਹੈ। ਗੱਲ ਪੱਕੀ ਹੈ, ਆਪਾਂ ਕਹਿੰਦੇ ਨਾ ਉਦੋਂ ਕੁੰਭਕਰਨ ਸੀਗਾ, ਉਹ ਤਾਂ ਐਵੇਂ ਹੀ ਬਦਨਾਮ ਹੈ। ਕੁੰਭਕਰਨ ਤਾਂ ਅੱਜ ਕੱਲ੍ਹ ਦੇ ਹੈ। ਵੋਟਾਂ ਅਸੀਂ ਪਾਉਣੇ ਆ, ਜਾ ਕੇ ਅਦਾਲਤ ਉੱਥੇ ਜਾ ਕੇ ਉਹ ਕਿੱਥੇ ਜਾਂਦੇ, ਕੈਬਨਿਟ ਦੇ ਵਿੱਚ, ਜਿੱਥੇ ਜਾਂਦੇ, ਵਿਧਾਨ ਸਭਾ ਦੇ ਵਿੱਚ ਜਾ ਕੇ ਘਰਾੜੇ ਛੱਡਣ ਲੱਗ ਜਾਂਦੇ ਆ। ਉਹ ਕਸੂਰ ਕਿਹਦਾ? ਉਹ ਕੁੰਭਕਰਨ ਉਹ ਸੀ ਕਿ ਅੱਜ ਕੱਲ੍ਹ ਦੇ ਕੁੰਭਕਰਨ ਹੈ? ਇਹ ਤੁਸੀਂ ਬਣਾਏ ਆ। ਇਹ ਕਸੂਰ ਕਿਹਦਾ? ਸਾਡਾ ਖੁਦ ਦਾ ਕਸੂਰ ਹੈ। ਅਸੀਂ 4 ਵਜੇ ਤੱਕ ਉਡੀਕੀ ਜਾਂਦੇ ਰਹਿੰਦੇ ਜਿੱਦੇ ਵੋਟਾਂ ਪੈਂਦੀਆਂ, 5 ਵਜੇ ਸਮਾਪਤੀ ਹੋਣੀ ਹੁੰਦੀ ਹੈ, 4 ਵਜੇ ਤੱਕ ਅਸੀਂ ਵੋਟ ਪਾਉਣ ਨਹੀਂ ਜਾਂਦੇ। ਕਿਉਂ ਨਹੀਂ ਜਾਂਦੇ? ਉੱਧਰ ਪਾਵਾਂਗੇ ਜਿੱਧਰ ਵੱਧ ਪੈਸੇ ਮਿਲਣਗੇ। ਕਸੂਰ ਕਿਹਦਾ ਹੈ? ਇਹ ਸਾਡਾ ਕਸੂਰ ਹੈ। ਕਈਆਂ ਨੂੰ ਬਹੁਤ ਕੌੜੀਆਂ ਲੱਗਣਗੀਆਂ। ਕਈ ਪਿੰਡਾਂ ਦੇ ਵਿੱਚ ਹੁੰਦੇ ਆ ਮੇਰੇ ਵਰਗੇ, ਪਿੰਡ 'ਚ ਨਾ ਚੱਕ ਕੇ ਇੱਕ ਅੱਧਾ ਬੰਦਾ ਆਉਂਦਾ, ਉਹਦੇ ਮਗਰ ਉਹਦੀ ਪੂਛ ਨਾਲ ਛੱਜ ਬੰਨ੍ਹ ਦਿੰਦੇ ਆ ਵੀ ਆਪੇ ਲੈ ਕੇ ਤੁਰਿਆ ਫਿਰੂ। ਪਿੰਡ 'ਚ ਜਦੋਂ ਸਮਾਗਮ ਹੁੰਦੇ, ਕੋਈ ਮੰਤਰੀ ਆਇਆ ਹੁੰਦਾ ਸਟੇਜ ਤੇ, ਉਹ ਨਾ ਹੌਲੀ ਕੁ ਦੇਣੇ ਸਟੇਜ ਤੇ ਚੜ੍ਹਦਾ ਮੇਰੇ ਵਰਗਾ। ਨਾਲ ਇੱਕ ਨੂੰ ਕਿਹਾ ਹੁੰਦਾ ਵੀ ਜਦੋਂ ਮੈਂ ਮੰਤਰੀ ਦੇ ਕੋਲੇ ਜਾ ਵੜਿਆ ਨਾ, ਤੂੰ ਫਟਾਫਟ ਮੇਰੀ ਫੋਟੋ ਖਿੱਚ ਲਈਂ। ਉਹ ਮੰਤਰੀ ਦੇ ਕੰਨ 'ਚ ਜਾ ਕੇ ਨਾ ਮਾੜਾ ਜਿਹਾ ਕਹੂ, "ਮੰਤਰੀ ਸਾਹਿਬ, ਜੂਸ ਲੈ ਕੇ ਆਵਾਂ?" ਮੰਤਰੀ ਦੇ ਕੰਨ 'ਚ, "ਜੂਸ ਲੈ ਕੇ ਆਵਾਂ?" ਉਹ ਕਹੂਗਾ, "ਨਾ, ਬਸ ਲੋੜ ਨਹੀਂ।" "ਚਾਹ ਮੰਗਾ ਲੈਨੇ, ਘਰ ਨੇੜੇ ਹੀ ਆ।" ਉਹ ਕਹੂਗਾ, "ਨਾ, ਬਸ ਲੋੜ ਨਹੀਂ।" ਤੜਕੇ ਨੂੰ ਫੋਟੋ ਖਿੱਚ ਕੇ ਉਹ ਲੰਡੂ ਬੰਦੇ ਨੇ ਫੇਸਬੁੱਕ ਤੇ ਪਾਈ ਹੁੰਦੀ ਹੈ। ਲਿਖਿਆ ਕੀ ਹੁੰਦਾ ਕਿ ਤੁਹਾਡਾ ਭਰਾ ਇਲਾਕੇ 'ਚ ਹੋਣ ਵਾਲੇ ਕੰਮਾਂ ਤੋਂ ਮੰਤਰੀ ਸਾਹਿਬ ਨੂੰ ਜਾਣੂ ਕਰਵਾਉਂਦਾ ਹੋਇਆ। ਆਪਾਂ ਕਹਿੰਦੇ ਉਹਦੀ ਬੜੀ ਚੜ੍ਹਾਈ ਹੈ। ਇਹ ਗੱਲ ਪੱਕੀ ਹੈ, ਪਿੰਡ ਪਿੰਡ ਹੀ ਹੈਗੇ ਆ।
ہن جیہڑے کجھ منتری، کجھ لیڈر ہے نا، اوہ کہندے اسیں آئیں کر دیاں گے، اسیں اوہ ਕਰ دیاں گے، اسیں دلی ہلا دیاں گے۔ جدوں ایہہ متا پاس ہویا، اودوں منتری، اودوں لیڈر کتھے سی ایہہ؟ اودوں تاں ستے پئے سی، ਖੁਰਰ ਖੁਰਰ۔ ਮੈਂ ਜ਼ਿਆਦਾ ਨਹੀਂ ਕਹਿਣਾ ਚਾਹੁੰਦਾ، ਤੁਹਾਨੂੰ ਪਤਾ ਮੈਂ ਨਾਂ ਨਹੀਂ ਲੈਂਦਾ ਕੌਣ ਸੀਗਾ। ਤੁਹਾਨੂੰ ਪਤਾ ਵਿੱਚ ਉਦੋਂ ਦੇ ਬੰਦੇ ਇੱਕ ਦੋ ਛੱਡੇ ਹੁੰਦੇ ਆ। ਜਦੋਂ ਲੋੜ ਸੀ ਉਦੋਂ ਤਾਂ ਬੋਲੇ ਨਾ, ਉਦੋਂ ਬੋਲਦੇ ਵੀ ਇਹ ਬਿੱਲ ਕਾਹਤੋਂ ਪਾਸ ਹੋਣ ਲੱਗੇ ਆ, ਉਦੋਂ ਤਾਂ ਘਰਾੜੇ ਤੇ ਘਰਾੜਾ, ਠਾਹ ਘਰਾੜਾ। ਹੁਣ ਕਹਿੰਦੇ ਅਸੀਂ ਕਿਸਾਨੀ ਦੇ ਨਾਲ ਹੈ, ਅਸੀਂ ਫੱਟੇ ਚੱਕ ਦਿਆਂਗੇ, ਅਸੀਂ ਅੱਗ ਲਾ ਦਾਂਗੇ ਦਿੱਲੀ ਨੂੰ। ਸੱਪ ਲੰਘ ਗਿਆ ਮਗਰੋਂ ਲੀਹ ਕੁੱਟਣ ਦਾ ਕੋਈ ਫਾਇਦਾ ਨਹੀਂ। ਨਾਲੇ ਜਿਹੜਾ ਚੋਰੀ ਹੋਣ ਤੋਂ ਬਾਅਦ ਚ ਭੌਂਕੇ ਨਾ, ਉਹ ਕੁੱਤਾ ਨਹੀਂ, ਕਤੀੜ ਹੁੰਦਾ ਹੈ। ਗੱਲ ਪੱਕੀ ਹੈ, ਕਿਸੇ ਦੇ ਸੀਨੇ ਲੱਗੇ, ਜਿੱਥੇ ਮਰਜ਼ੀ ਲੱਗੇ, ਮੇਰੀਆਂ ਤਾਂ ਬਾਹਲਿਆਂ ਨੂੰ ਲੱਗਦੀਆਂ। ਕਈ ਕਹਿੰਦੇ ਆ ਸਾਨੂੰ ਪਤਾ ਇਹ ਕਿਹਦੇ ਸਿਰ ਤੇ ਬੋਲਦਾ ਹੈ। ਉਹ ਬੁੜਕਦਾ ਫਿਰਦਾ ਹੈ। ਯਾਰ ਜ਼ਮੀਨ ਨਹੀਂ, ਜ਼ਮੀਰ ਤਾਂ ਹੈਗੀ ਐ। ਜੇ ਕਿਸਾਨ ਮਰਿਆ ਨਾ, ਜਿਹੜੇ ਕਿਸਾਨ ਨੂੰ ਚੂੰਡਦੇ ਆ ਮੇਰੇ ਵਰਗੇ, ਮੇਰਾ ਘਰ ਕਿਸਾਨੀ ਤੋਂ ਚੱਲਦਾ ਹੈ। ਮੈਂ ਟੂਰਨਾਮੈਂਟਾਂ 'ਚ ਬੋਲਦਾ, ਟੂਰਨਾਮੈਂਟ ਤਾਂ ਹੁੰਦੇ ਆ ਜੇ ਕਿਸਾਨਾਂ ਦੇ ਖੇਤਾਂ 'ਚ ਫਸਲਾਂ ਹੁੰਦੀਆਂ। ਮੇਰੇ ਘਰੇ ਚੁੱਲ੍ਹੇ 'ਚ ਅੱਗ ਬਲਦੀ ਹੈ ਤੇ ਚੁੱਲ੍ਹੇ ਦੇ ਉੱਤੇ ਤਵਾ ਟਿਕਦਾ, ਤਵੇ ਤੇ ਖਰੀਂਢ ਆਉਂਦਾ, ਰੋਟੀ ਪੱਕਦੀ ਹੈ, ਉਹ ਕਿਸਾਨ ਦੇ ਘਰੋਂ ਆਉਂਦੀ ਹੈ। ਤੇ ਸਾਡੇ ਵਰਗੇ ਕਹਿੰਦੇ ਸਾਡੇ ਕੋਲੇ ਕਿਹੜਾ ਜ਼ਮੀਨ ਹੈ, ਸਾਡੇ ਕੋਲੇ ਕਿਹੜਾ, ਸਾਨੂੰ ਕੀ ਲੋੜ ਹੈ, ਕੋਈ ਬਲਦ ਨਹੀਂ, ਕੋਈ ਲੈਣਾ ਨਹੀਂ, ਕੋਈ ਦੇਣਾ ਨਹੀਂ। ਹੁਣ ਗੁੱਸਾ ਨਾ ਕਰਿਓ, ਜੇ ਝੋਟਾ ਮਰ ਗਿਆ ਨਾ, ਆਹ ਚੰਮ ਜੂਆਂ ਤੇ ਚਿੱਚੜ ਪਹਿਲਾਂ ਮਰਨੇ ਆ। ਜੇ ਝੋਟਾ ਮਰ ਗਿਆ, ਜੂਆਂ ਨਾਲ ਹੀ ਮਰ ਜਾਣੀਆਂ। ਇਹ ਗੱਲਾਂ ਕੌੜੀਆਂ। ਗੱਲ ਕੀਤੀ ਸੀ ਲੱਖੇ ਬਾਈ ਨੇ ਮਾਂ ਬੋਲੀ ਪੰਜਾਬੀ ਦੀ ਗੱਲ, ਵੀਰਾ ਵੀ ਇਹ ਗੱਲ ਕਰਕੇ ਗਿਆ। ਇਹ ਸਾਨੂੰ ਸਾਡੇ ਆਪ ਹੀ ਆਪਣਾ ਅੰਗਰੇਜ਼ੀ ਬੋਲਣ ਦੇ ਬਾਰੇ ਪ੍ਰਭਾਵ ਪਾਉਣ ਦੇ ਮਾਰੇ, ਲਾਈਕ ਜਿੱਦਾਂ ਵੈਰੀ ਸੌਰੀ, ਸਤਿ ਸ੍ਰੀ ਅਕਾਲ ਦੀ ਸ਼ੀਸ਼ੀ ਅਕਾਲ ਹੀ ਰਹਿ ਗਈ, ਗੁੱਤਾਂ ਦੀਆਂ ਪੋਨੀਆਂ ਬਣ ਗਈਆਂ, ਵਾਲਾਂ ਨੂੰ ਜੈਲ ਲਾ ਕੇ ਆਹ ਖੋਤਾ ਕਟਿੰਗ ਬਣ ਗਈ। ਮੈਂ ਲਾ ਕੇ ਨਹੀਂ ਕਹਿੰਦਾ, ਗੱਲਾਂ ਸੱਚੀਆਂ। ਅਖੇ ਜੀ, ਇਹ ਧਰਮਿੰਦਰ ਦੇ ਪਹਿਲੇ ਸਹੁਰੇ ਕਿੱਥੇ ਆ? ਇੱਕ ਮੈਨੂੰ ਕਹਿੰਦਾ ਬਨਭੌਰੇ ਆ। ਤੇ ਮੈਂ ਕਿਹਾ ਮਾਤਾ ਭਾਗ ਕੌਰ ਕਿੱਥੇ ਜੰਮੀ ਪਲੀ ਆ? ਉਹ ਨਹੀਂ ਸਾਨੂੰ ਪਤਾ। ਆਹ ਕਾਲਜਾਂ ਦੇ ਮੁੰਡੇ ਕੁੜੀਆਂ ਗੱਲਾਂ ਕਰਦੇ ਆ, ਅਖੇ ਰਾਂਝੇ ਨੇ ਕੰਨ ਪੜਵਾ ਲਏ ਹੀਰ ਦੇ ਲਈ, ਤੂੰ ਕੀ ਕੀਤਾ ਮੇਰੇ ਲਈ? ਮਾਂ ਦੀ ਇਹ ਧੀਏ, ਤੈਨੂੰ ਇਹ ਤਾਂ ਪਤਾ ਰਾਂਝੇ ਨੇ ਕੰਨ ਪੜਵਾ ਲਏ, ਪਰ ਤੈਨੂੰ ਇਹ ਨਹੀਂ ਪਤਾ ਸਾਡੇ ਗੁਰੂ ਨੇ ਸਾਡੇ ਲਈ ਆਰੇ ਥੱਲੇ ਖੜ੍ਹ ਕੇ ਸੀਰ ਪੜਵਾ ਲਿਆ ਸੀਗਾ। ਅਖੇ ਸੱਸੀ ਥਲਾਂ 'ਚ ਸੜ ਕੇ ਮਰ ਗਈ, ਇਹ ਤਾਂ ਪਤਾ ਹੈ। ਤੇ ਯਾਰ ਸਾਡੇ ਗੁਰੂ ਦੇ ਸਿਰ 'ਚ ਤੱਤੀ ਰੇਤਾ ਪਾਈ ਗਈ, ਸਾਨੂੰ ਇਹ ਨਹੀਂ ਪਤਾ। ਮਹੀਵਾਲ ਸੋਹਣੀ ਨੂੰ ਪੱਟ ਦਾ ਮਾਸ ਚੀਰ ਕੇ ਖਵਾਉਂਦਾ ਰਿਹਾ, ਸਾਨੂੰ ਇਹ ਤਾਂ ਪਤਾ ਹੈ। ਤੇ ਸਾਨੂੰ ਇਹ ਨਹੀਂ ਪਤਾ ਵੀ ਬੰਦਾ ਸਿੰਘ ਬਹਾਦਰ ਦੇ ਮੂੰਹ ਦੇ ਵਿੱਚ ਉਹਦੇ 4 ਸਾਲ ਦੇ ਬੱਚੇ ਦਾ ਕੱਢ ਕੇ ਕਾਲਜਾ ਪਾਇਆ ਗਿਆ, ਅਸੀਂ ਇਹ ਭੁੱਲ ਗਏ ਹਾਂ। ਹੁਣ ਮੈਂ ਗੱਲ ਛੇਤੀ ਨਿਬੇੜਨ ਦਾ ਮਾਰਾ ਮੈਂ ਛੇਤੀ ਕਵਰ ਕਰ ਰਿਹਾ। ਗੱਲ ਪਖੰਡੀ ਬਾਬਿਆਂ ਦੀ ਆਈ ਸੀ। ਆਹ ਜਿਹੜੇ ਜੋਤਸ਼ੀ ਆ, ਜਿਹੜੇ ਕਹਿੰਦੇ ਆ ਵੀ ਖੋਪਾ ਰੱਖਦੇ ਚੌਂਕ 'ਚ, ਜਿਹੜੇ ਕਹਿੰਦੇ ਦਰਿਆ 'ਚ ਨਾਰੀਅਲ ਸਿੱਟ ਦੇ, ਜੇ ਬਿੱਲੀ ਰਾਹ ਕੱਟ ਗਈ ਤੇ ਕੰਮ ਖਰਾਬ ਹੋ ਜੂ। ਮੈਂ ਕਹਿੰਦਾ ਉਹ ਸਾਰੀਆਂ ਬਿੱਲੀਆਂ ਲਿਆ ਕੇ ਤੇ ਠੇਕਾ ਉਹਦੇ ਮੂਹਰੇ ਛੱਡ ਦੋ, ਕੀ ਪਤਾ ਯਾਰ ਅਸੀਂ ਪੀਣੋਂ ਹੀ ਹਟ ਜਾਈਏ। ਜਿਹੜੇ ਉਹ ਤੁਹਾਡੇ ਅਖੌਤੀ ਹੈ, ਜਿਹੜੇ ਉਹ ਪੰਡਤ ਹੈ, ਉਹ ਜੋਤਸ਼ੀ ਹੈ, ਉਹਨਾਂ ਨੇ ਯਾਰ ਇਹ ਕਾਹਤੋਂ ਨਹੀਂ ਦੱਸਿਆ ਉਦੋਂ ਵੀ ਨੋਟਬੰਦੀ ਹੋਣ ਵਾਲੀ ਹੈ? ਜਿਹੜਾ 8 ਨਵੰਬਰ ਨੂੰ ਸਿਆਪਾ ਪਿਆ ਸੀਗਾ, ਹਜੇ ਕੱਲ੍ਹ ਪਰਸੋਂ ਆਪਾਂ ਸਾਰਾ ਦੇਖ ਕੇ ਹਟੇ ਆ, ਉਹ 2016 ਦੀ ਗੱਲ ਹੋਣੀ ਮੈਨੂੰ ਲੱਗਦਾ। ਉਹ ਜੋਤਸ਼ੀਆਂ ਨੇ ਕਾਹਤੋਂ ਨਹੀਂ ਦੱਸਿਆ? ਉਹਨਾਂ ਨੇ ਕਾਹਤੋਂ ਨਹੀਂ ਦੱਸਿਆ ਵੀ ਇਹ ਬਿੱਲ ਪਾਸ ਹੋਣ ਵਾਲੇ ਆ? ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਦਾ, ਕਿਸੇ ਦੇ ਮਗਰ ਨਾ ਲੱਗਿਓ। ਤੁਹਾਨੂੰ ਪਤਾ ਰੱਬ ਕੀ ਹੈ? ਇੱਕ ਦੂਜੇ ਦੇ ਮਗਰ ਲੱਗ ਕੇ ਕਹਿੰਦਾ ਰੱਬ ਕੀ ਹੈ, ਰੱਬ ਕੀ ਹੈ, ਪਤਾ ਸਾਨੂੰ ਰੱਬ ਕੀ ਹੈ? ਪਤਾ ਨਹੀਂ ਪਤਾ ਰੱਬ ਕੀ ਹੈ। ਤੁਸੀਂ ਆਪ ਦੇਖੋ, GOD, God. G ਤੇ ਜਨਰੇਟਰ, ਪੈਦਾ ਕਰਨ ਵਾਲਾ, O ਤੇ ਆਪਰੇਟਰ, ਪਾਲਣ ਪੋਸ਼ਣ ਕਰਨ ਵਾਲਾ, ਤੇ ਰਹਿ ਗਈ D। ਹੁਣ D ਤੇ ਦੱਸ ਦਿਓ ਯਾਰ, ਡਿਸਟਰਾਇਡ, ਖਤਮ ਕਰਨ ਵਾਲਾ। ਆਹ ਰੱਬ ਹੈ। ਤੇ ਅਸੀਂ ਰੱਬ ਲੱਭ ਲਿਆ ਉੱਥੇ ਮੜ੍ਹੀਆਂ ਦੇ ਵਿੱਚ, ਮਸੀਤਾਂ ਦੇ ਵਿੱਚ। ਹੁਣ ਮੈਂ ਸਾਰੇ ਵੀਰਾਂ ਨੂੰ ਬਸ ਇਹੀ ਬੇਨਤੀ ਕਰਦਾ, 26 ਤਰੀਕ ਹੈ, ਨਾਲੇ ਮੋਦੀ ਨੂੰ ਦੱਸ ਦੇਣਾ ਚਾਹੁੰਦੇ ਆ ਵੀ ਇਹ ਕੱਲਾ ਕੱਲਾ ਪੜਾਕਾ ਚੱਲ ਰਿਹਾ ਪਿੰਡ ਪਿੰਡ, ਪੜਾਕਿਆਂ ਵਾਲੇ ਝੋਲੇ 'ਚ ਅੱਗ ਲੱਗਣੀ ਆ 26 ਤਰੀਕ ਨੂੰ, ਉਹਦੇ ਥਾੜ ਤਾੜ ਹੋਣੀ ਹੈ। ਮੈਂ ਤਾਂ ਕਹਿੰਦਾ ਬਹੁਤ ਅੱਕ ਗਏ ਆ ਯਾਰ ਮੇਰੀਆਂ ਗੱਲਾਂ ਤੋਂ। ਜਿੰਨਾ ਚਿਰ ਮੇਰੀਆਂ ਤੇ ਯਬਲੀਆਂ ਸਾਰੀ ਰਾਤ ਨਹੀਂ ਨਿਬੜਨੀਆਂ, ਕਿਉਂਕਿ ਨਾ ਮੇਰੀਆਂ ਤਾਂ ਯਬਲੀਆਂ ਸਾਰੀ ਰਾਤ ਨਹੀਂ ਨਿਬੜੀਆਂ, ਪਰ ਫਿਰ ਵੀ ਆਪਾਂ ਨਾ ਬੁਲਾਰਿਆਂ ਦੀ ਕਦਰ ਕਰਦੇ, ਸਾਰੇ ਬੋਲਣ ਆਏ ਆ। ਮੈਂ ਨਹੀਂ ਚਾਹੁੰਦਾ ਹਨਾ ਵੀ ਮਾਹੌਲ ਜਿਹੜਾ ਖਰਾਬ ਹੋਵੇ। ਇਹ ਕਈਆਂ ਨੂੰ ਗਿੱਟੇ ਲੱਗੀ ਹੈ, ਕਈਆਂ ਨੂੰ ਗੋਡੇ ਲੱਗੀ ਹੈ, ਪਰ ਜਿਹੜੇ ਆ ਅੰਬਾਨੀ ਅਡਾਨੀ ਆ ਨਾ, ਇਹ ਸਾਡੇ ਬਣਾਏ ਹੋਏ ਆ। 2 ਕੁ ਮਿੰਟ ਲੈ ਲਾਂ ਬਸ। ਜਿਹੜਾ RBI ਦਾ ਮੋਢੀ ਕੌਣ ਹੈ? ਗੁਜਰਾਤੀ ਹੈ। CBI ਦਾ ਮੋਢੀ ਕੌਣ ਹੈ? ਗੁਜਰਾਤੀ ਹੈ। ਲਲਿਤ ਮੋਦੀ ਭਗੌੜਾ ਕੌਣ ਹੈ? ਗੁਜਰਾਤੀ ਹੈ। ਨੀਰਵ ਮੋਦੀ ਕੌਣ ਹੈ? ਗੁਜਰਾਤੀ ਹੈ। ਵੱਡੇ ਠੇਕੇਦਾਰ ਕੌਣ ਹੈ? ਗੁਜਰਾਤੀ ਹੈ। ਤੇ ਫਿਰ ਕੀ ਯਾਰ, ਭਗਤ ਸਿੰਘ ਕੌਣ ਹੈ? ਪੰਜਾਬੀ ਹੈ। ਸ਼ਹੀਦ ਕਰਤਾਰ ਸਿੰਘ ਸਰਾਭਾ ਕੌਣ ਹੈ? ਪੰਜਾਬੀ ਹੈ। ਸ਼ਹੀਦ ਊਧਮ ਸਿੰਘ ਕੌਣ ਹੈ? ਪੰਜਾਬੀ ਹੈ। ਜਲਿਆਂਵਾਲੇ ਬਾਗ ਦੇ ਸ਼ਹੀਦ ਕੌਣ ਹੈ? ਤੇ ਫਿਰ ਕੀ, ਖਾਣ ਪੀਣ ਨੂੰ ਬਾਂਦਰੀ ਤੇ ਡੰਡੇ ਖਾਣ ਨੂੰ? ਫਾਂਸੀਆਂ ਸਾਡੇ ਹਿੱਸੇ ਆ ਗਈਆਂ ਤੇ ਸਵਾਦ ਲੈਣ ਨੂੰ ਗੁਜਰਾਤੀ ਜੰਮ ਪਏ। ਫਿੱਟ ਲਾਹਨਤ ਹੈ। ਜੇ ਅੰਬਾਨੀ ਅਡਾਨੀ ਬਣਾਇਆ ਨਾ, ਕਹਿੰਦੇ ਅੰਬਾਨੀ ਨੇ 8500 ਕਰੋੜ ਦਾ ਜਿਹੜਾ ਉਹ ਜਹਾਜ਼ ਖਰੀਦਿਆ, ਕਹਿੰਦੇ 1,80,000 ਘੰਟੇ ਦਾ ਖਰਚ ਆਉਂਦਾ ਹੈ, ਜਿਹੜਾ ਪਹਿਲਾਂ ਟਰੰਪ ਕੋਲੇ ਹੁੰਦਾ ਸੀਗਾ, ਜੇ ਉਹ ਘੰਟਾ ਉੱਡਦਾ ਹੈ, ਇੰਨਾ ਖਰਚ ਆਉਂਦਾ ਹੈ। ਤੇ ਉਹ ਪੈਸਾ ਕਿਹਦਾ ਜੇ ਮੋਦੀ ਨੇ ਖਰੀਦਿਆ? ਸਾਡਾ ਪੈਸਾ ਹੈ। ਅੰਬਾਨੀ ਦੇ ਘਰ ਵਾਲੀ 3.5 ਲੱਖ ਦੇ ਕੱਪ ਚਾਹ ਪੀਂਦੀ ਹੈ, ਉਹ ਪੈਸਾ ਕਿਹਦਾ ਹੈ? ਉਹ ਸਾਡਾ ਪੈਸਾ ਹੈ। ਉਹ ਕਿੱਥੋਂ ਆਇਆ ਹੈ? ਜੇ ਅੱਜ ਸਾਡੇ ਖੇਤਾਂ 'ਚ ਟਾਵਰ ਲੱਗੇ, ਲੋਹਾ ਲੱਗਿਆ ਨਾ, ਫੈਕਟਰੀਆਂ ਉੱਗੀਆਂ, ਇਹ ਸਾਡਾ ਕਸੂਰ ਹੈ। ਪਰ ਉਹਨੂੰ ਦੱਸ ਦਿਓ, ਉਹ ਸਾਡੇ ਚਮਲਾਏ ਸਾਡੇ ਗਿੱਟਿਆਂ ਨੂੰ ਆਉਂਦੇ ਆ। ਪਾਰਸ ਨੇ ਬੜੀ ਵਧੀਆ ਗੱਲ ਲਿਖੀ ਸੀ, ਕਿ ਸਮੇਂ ਉੱਤੇ ਭਰੀ ਦਾ ਵੀ ਪਤਾ ਲੱਗ ਜੂ, ਰੋਹਬ ਹੀ ਬਥੇਰਾ ਮੋਢੇ ਉੱਤੇ ਟੰਗੀ ਦਾ। ਕੋਈ ਬੱਕਰੀ ਦੇ ਕੰਨਾਂ 'ਚ ਇਹ ਗੱਲ ਪਾ ਦਿਓ, ਉਹ ਪਾ ਕੇ ਝਾਂਜਰਾਂ ਨਹੀਂ ਕਦੇ ਸ਼ੇਰ ਕੋਲੋਂ ਲੰਘੀ ਦਾ। ਸੱਪ ਤੇ ਨਿਉਲੇ ਦੀ ਕੋਈ ਸਾਂਝ ਹੁੰਦੀ ਨਾ, 16 ਆਨੇ ਸੱਚੀਆਂ ਸਿਆਣੇ ਕਹਿੰਦੇ ਨੇ। ਉਹ ਜਿਨ੍ਹਾਂ ਦੇ ਨਹੀਂ ਗਲਾਂ ਵਿੱਚ ਪਟੇ ਪਾਰਸਾ, ਉਹ ਸਾਲੇ ਅੱਜ ਕੱਲ੍ਹ ਲੱਤਾਂ ਨੂੰ ਉਹ ਬਾਹਲਾ ਪੈਂਦੇ ਨੇ, ਅੱਜ ਕੱਲ੍ਹ ਲੱਤਾਂ ਨੂੰ ਉਹ ਬਾਹਲਾ ਪੈਂਦੇ ਨੇ, ਉਹ ਬਾਹਲਾ ਗਿੱਟਿਆਂ ਨੂੰ ਆਉਂਦੇ ਆ। ਇਹਦੇ ਨਾਲ ਹੀ ਆਪਾਂ ਫਤਿਹ ਬੁਲਾਉਣੀ, ਇੱਕ ਦੋ ਨਾਅਰੇ ਲਾਉਣੇ ਆ ਤੇ ਨਾਅਰੇ ਦਾ ਜਵਾਬ ਤੁਸੀਂ ਉਦਾਂ ਹੀ ਦੇਣੇ। ਮੈਂ ਤਾਂ ਕਹਿੰਦਾ ਖੁਸ਼ੀ ਹੋਈ ਆ ਤੁਹਾਨੂੰ, ਨਾਅਰੇ ਤੇ ਲਾਉਣੇ ਆ ਗਏ ਆਪਣਾ ਪਿੰਡਾਂ ਵਾਲਿਆਂ ਨੂੰ। ਪਹਿਲਾਂ ਤਾਂ ਪਤਾ ਹੀ ਨਹੀਂ ਲੱਗਦਾ ਸੀਗਾ, ਪਹਿਲਾਂ ਤਾਂ ਇਹ ਕਹਿੰਦੇ ਸੀ ਅਕਾਲੀ ਦਲ ਜਿੰਦਾਬਾਦ, ਕਾਂਗਰਸ ਜਿੰਦਾਬਾਦ। ਯਾਰ ਕੱਟ ਕੇ ਨਾ ਪਾ ਦਿਓ ਵੀ ਅਮਰੀਕ ਉਹਨਾਂ ਦੀ ਸਿਫਤ ਕਰੀ ਜਾਂਦਾ ਹੈ। ਮੇਰਾ ਭਰਾ, ਇਹਦਾ ਐਂਡ we ਸੁਣ ਲਿਓ ਨਾ। 22 ਚ ਸਾਰਾ ਜਿਹੜਾ ਗੁੱਭ ਗੁਆੜਾ 22 ਚ ਕੱਢ ਲਿਓ, 22 ਚ ਕੱਢ ਲਿਓ, ਪਰ ਤੁਹਾਡੇ ਚੋਂ ਨਾ ਮੇਰਾ ਭਰਾ ਕੋਈ ਵੋਟਾਂ ਵਾਟਾਂ ਵਾਲੇ ਪਾਸੇ, ਕਹਿੰਦੇ ਨਾ ਜੇ ਕਿਸੇ ਨਾਲ ਵੈਰ ਕੱਢਣਾ ਹੋਵੇ, ਉਹਨੂੰ ਚੱਕ ਚਕਾ ਕੇ ਐਮਐਲਏ ਦੀ ਵੋਟ 'ਚ ਖੜਾ ਦਿਓ ਉਹਨੂੰ, ਉਹ ਪੂਜਿਆ ਜਾਊਗਾ। ਉਹ ਨਾਅਰੇ ਲਾਉਣੇ ਆ ਮੇਰੇ ਵੀਰ, ਮੇਰਾ ਭਰਾ ਮੈਨੂੰ ਲੱਗਦਾ ਬਾਹਲਾ ਅੱਕਿਆ ਮੇਰੇ ਤੇ, ਮੈਂ ਸੌਰੀ ਫੀਲ ਕਰਦਾ, ਨਹੀਂ ਮੈਂ ਮਾਫੀ ਮੰਗਦਾ, ਸੌਰੀ ਫੀਲ ਮੈਂ ਨਹੀਂ ਕਹਿੰਦਾ ਵੀ।
ਤਾਂ ਬੋਲੀਏ ਮਾੜਾ ਜਿਹਾ, ਐਵੇਂ ਬੋਲਦੇ ਵੀ ਚਾਹ ਵੇਚਣ ਵਾਲਾ ਮੋਦੀ ਆ।
ਹਾਂ ਹਾਂ, ਚਾਹ ਵੇਚਣ ਵਾਲਾ ਮੋਦੀ ਹੈ, ਕੋਈ ਸ਼ੱਕ ਨਹੀਂ। ਉਹਨੂੰ ਦੇਸ਼ ਫੜਾਤਾ, ਉਹ ਮਾਂਜੀ ਆਉਂਦਾ, ਮਨਾ ਹੀ ਕਰਦਾ। ਕਿਸਾਨ ਮਜ਼ਦੂਰ ਏਕਤਾ, ਮੋਦੀ ਸਰਕਾਰ, ਕਿਸਾਨ ਮਜ਼ਦੂਰ ਏਕਤਾ।